ਸਤਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਟਾਨਣ ਹੋਵਾ ਜਿਉਂ ਕਰ ਸੂਰਜ ਨਿਕਲਿਆ ਸਾਰੇ ਛੱਪ ਅੰਧੇਰ ਭਲੋਵਾ ਬਾਬੇ ਤਾਰੇ ਚਾਰ ਟੱਕ ਨੌ ਖੰਡ ਬਿਥਮੀ ਸੱਚਾ ਟੋਵਾ ਗੁਰਗਰਾਜ ਦੀ ਮੇਸੇ ਸਤਾਨਪੁਰੋਂ ਦੀ ਰੋਟੀ ਖੇਰੀ ਇਹ ਜਿਸ ਨੂੰ ਕੇ ਦੂਸਰਾ ਨਨ ਕਹਾ ਕਹਿੰਦੇ ਨੇ ਇਤੋਂ ਵੱਡਾ ਵੱਡੇ ਪੱਧਰ ਦੇ ਧੂਮ ਘਾਮ ਨਾਲ ਜਿਹੜਾ ਇਹ ਗੁਰਪੁਰੂ ਬਣਾਇਆ ਜਾਂਦਾ ਹੈ। ਧਮਾਰ ਦੀ ਕਿਰਪਾ ਨਾਲ ਸੇਵਾ ਕਰਿਆ। ਇਹਦੇ ਤੋਂ ਬਾਅਦ ਖਾਸੀਏ ਤੇ ਹੀ ਆ ਵੀ ਇਹ ਸਾਰੇ ਸਿੰਘ ਰਲ ਕੇ ਕਰਦੇ ਆ। ਕੋ ਪ੍ਰੋਫੈਸ਼ਨਲ ਬੰਦੇ ਨਹੀਂ ਸਾਡੇ ਹੈਗੇ। ਤੇ ਸਾਰੇ ਸਿੰਘ ਲੋਕ ਹੀ ਆ ਕੇ ਸੇਵਾ ਤੋਂ ਹੀ ਰਲ ਕੇ ਸਾਰੀ ਸੇਵਾ ਕਰਦੇ। ਇਹ ਜਿਹੜੀ ਇਹ ਭੁਲਾ ਦੀ ਸੇਵਾ ਇਹ ਵੀ ਸੰਗਤ ਦੇ ਜਿਹੜੀ ਇਹ ਪੀਸੇਵਾਇ ਕਰਦੀ ਇਹ ਤਾਂ ਕੋਈ ਯਾਨੀ ਕਿ ਗੁਰਦੁਆਰਾ ਸਾਹਿਬ ਕੋਈ ਨਾ ਛੋਹੀ ਕੁਲੇਟ ਕੋ ਸੇਵਾ ਲੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ 556 ਸਾਲਾ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਹਵਣ ਜੀ ਆਓ ਗੁਰੂ ਨਾਨਕ ਦੇਵ ਜੀ ਦਾ ਸਲਾਨਾਪੁਰਪੁਰ ਦੇ ਜਿਹੜਾ 5 ਨਵੰਬਰ ਨੂੰ ਬੜੀ ਧੂਤਾਂ ਮਨਾਇਆ ਜਾ ਰਿਹਾ ਹੈ ਆਉ ਗੁਰੂ ਘਰ ਨਾਤਮਸਤੋ ਵੇ ਗੁਰੂ ਨਾਨਕ ਦੇਵ ਜੀਆਂ ਖੁਸ਼ੀਆਂ ਪ੍ਰਾਪਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਆਮਦ ਨਾਰਾਇਣ ਸਰੂਪ ਹਮਾਨਾ ਨਿਰੰਜਨ ਨਿਰੰਕਾਰ ਰੂਪ ਹਕਸ਼ਿਆ ਫਰੀਦ ਹੈ ਜ਼ੈ ਨੂਰੋ ਕਰਮ ਆਜੋ ਆਲਮੇ ਰਾ ਫਿਉਜ਼ੇ ਅਤਮ ਸਤਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ ਜਿਉਂ ਕਰ ਸੂਰਜ ਨਿਕਲਿਆ ਆਰੇ ਛੱਪ ਅੰਧੇਰ ਪਲੋਵਾ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਥਮੀ ਸਚਾ ਟੋਵਾ ਦੀਨ ਦੁਨੀਆ ਦੇ ਵਾਲੀ ਜਗਤ ਗੁਰੂ ਨਿਰੰਝਣੀ ਜੋਤ ਮਹਾਨ ਮਹਿਮਾ ਦੇ ਮਾਲਕ ਸਤਿਗੁਰੂ ਗਰੀਬ ਨਵਾਜ਼ ਬਾਬਾ ਗੁਰੂ ਨਾਨਕ ਆਨੰਦ ਕੰਦ ਸਰਬ ਕਲਾ ਸਰਵਰਥ ਜਾਹਰ ਪੀਰ ਜਗਤ ਗੁਰ ਬਾਬਾ ਪੀਰਾਨੇ ਪੀਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ 556 ਸਾਲਾ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਹੋਵਣ ਜੀ ਬੇਅੰਤ ਬੇਅੰਤ ਵਧਾਈਆਂ ਸਾਰੇ ਗੁਰੂ ਨਾਨਕ ਨਾਮ ਲੇਵਾ ਗੁਰ ਸਿੱਖ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਦੇ 556 ਪਾਵਨ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਅੰਦਰ ਸੁਲਤਾਨਪੁਰ ਲੋਧੀ ਤਹਿਸੀਲ ਜ਼ਿਲ੍ਹਾ ਕਪੂਰਥਲਾ ਸੁਲਤਾਨਪੁਰ ਲੋਧੀ ਦੇ ਧਰਤੀ ਤੇ ਤਨ ਤਨ ਸਭ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਦੇ 556ਵੇਂ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਮੈਂਟ ਗੁਰਦੁਆਰਾ ਸ੍ਰੀ ਬੇਰ ਸਾਹਿਬ ਬਹੁਤ ਹੀ ਜਹੋ ਜਲਾਲ ਉਹ ਮਹਾ ਸ਼ਰਧਾ ਸਤਕਾਰ ਦੇ ਨਾਲ ਮਨਾਉਣ ਜਾ ਰਹੀ ਹੈ ਇਸ ਸੰਦਰਭ ਦੇ ਅੰਦਰ ਜੋ ਕਿ ਤਿਆਰੀਆਂ ਸ਼ੁਰੂ ਹੋ ਗਈਆਂ ਹਨ ਇਸ ਸਮੇਂ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਦੇ ਗੁੰਬਦ ਤੋਂ ਲੈ ਕੇ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਦੀ ਪਾਵਨ ਹਦੂ ਦੇ ਅੰਦਰ ਤੱਕ ਜੋ ਕਿ ਸੈਂਚਰੀ ਦੀਆਂ ਕੱਪੜੇ ਦੀਆਂ ਰੰਗ-ਬਰੰਗੀਆਂ ਝੰਡੀਆਂ ਜਿਹੜੀਆਂ ਕਿ ਮਨਮੋਹਕ ਦ੍ਰਿਸ਼ ਪੇਸ਼ ਕਰ ਰਹੀਆਂ ਹਨ ਸੋ ਇਸੇ ਹੀ ਤਰ੍ਹਾਂ ਸਾਡੇ ਵੀਰ ਡੱਡਵਿੰਡੀ ਤੋਂ ਭਾਈ ਸੁਖਵਿੰਦਰ ਸਿੰਘ ਜੀ, ਵੀਰ ਹੀਰਾ ਸਿੰਘ ਜੀ ਡਾਇਮੰਡ ਪੈਲਸ ਵਾਲੇ ਅਤੇ ਲੁਧਿਆਣੇ ਦੀ ਜਿਹੜੀ ਸੰਗਤ ਹੈ ਉਹ ਇਸ ਸਮੇਂ ਰੰਗ-ਬਰੰਗੇ ਫੁੱਲਾਂ ਦੇ ਨਾਲ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਪਾਵਨ ਦਰਬਾਰ ਦੀ ਜਿਹੜੀ ਡੈਕੋਰੇਸ਼ਨ ਹੈ ਉਹ ਬਾਖੂਬੀ ਕਰ ਰਹੀਆਂ ਹਨ ਔਰ ਇਹ ਜਿਹੜੀ ਡੈਕੋਰੇਸ਼ਨ ਹੋ ਰਹੀ ਹੈ ਇਹ ਵੀ ਆਦਪੁੱਤ ਜਿਹੜਾ ਦ੍ਰਿਸ਼ ਹੈ ਉਹ ਪੇਸ਼ ਕਰ ਲਈ ਹੈ ਇਹਨਾਂ ਵੀਰਾਂ ਦਾ ਵੀ ਅਸੀਂ ਪ੍ਰਬੰਧ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰ ਰਹੇ ਆ ਜਿਹੜੇ ਕਿ ਦਿਨ ਰਾਤ ਕਰਕੇ ਸੋ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਨੂੰ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਨੂੰ ਫੁੱਲਾਂ ਦੇ ਨਾਲ ਸਜਾਉਣ ਦੀ ਸੇਵਾ ਇਹ ਵੀਰ ਕਰ ਰਹੇ ਹਨ ਸੋ ਇਸੇ ਹੀ ਤਰ੍ਹਾਂ ਮੈਨੇਜਮੈਂਟ ਦੇ ਵੱਲੋਂ ਇਸ ਵਾਰ ਜਿਹੜੀ ਆਤਿਸ਼ਬਾਜੀ ਹੈ ਉਹ ਵੀ ਜਿਹੜੀ ਕਰਵਾਈ ਜਾ ਰਹੀ ਹੈ ਉਹ ਵੀ ਵੇਖਣਯੋਗ ਹੋਵੇਗੀ 100 ਆਤਿਸ਼ਬਾਜੀ ਦਾ ਮਨਮੋਹਕ ਜਿਹੜਾ ਦ੍ਰਿਸ਼ ਹੈ ਉਹ ਵੀ ਸੰਗਤਾਂ ਵਾਸਤੇ ਬੜਾ ਆਧੁਪਤ ਅਤੇ ਵੇਖਣਯੋਗ ਹੋਵੇਗਾ 100 ਗੁਰਦੁਆਰਾ ਸ਼੍ਰੀ 베ਰ ਸਾਹਿਬ ਵਿਖੇ ਇਹ ਜੋ ਇਹ ਮੋਡਲੀਆਂ ਤਿਆਰੀਆਂ ਹਨ ਇਹ ਚੱਲ ਰਹੀਆਂ ਹਨ ਪਾਵਨ ਸ਼੍ਰੀ ਦੀਵਾਨ ਹਾਲ ਜੋ ਹੈ ਭਾਈ ਮਰਦਾਨਾ ਜੀ ਦੀਵਾਨ ਹਾਲ ਵਿਖੇ ਜੋ ਰੰਗ ਰੋਗਨ ਦੀ ਸੇਵਾ ਚੱਲ ਰਹੀ ਹੈ ਭਾਈ ਮਰਦਾਨਾ ਜੀ ਦੀਵਾਨ ਹਾਲ ਨੂੰ ਰੰਗ ਰੋਗਨ ਕੀਤਾ ਜਾ ਰਿਹਾ ਹੈ ਗੁਰਦੁਆਰਾ ਸ਼੍ਰੀ ਦੇਵ ਸਾਹਿਬ ਜੀ ਦੇ ਪਾਵਨ ਦਰਬਾਰ ਨੂੰ ਰੰਗ ਰੋਗਨ ਕੀਤਾ ਜਾ ਰਿਹਾ ਹੈ ਔਰ ਆਪ ਸੰਗਤਾਂ ਦੀ ਸਹੂਲਤ ਵਾਸਤੇ ਸੋ ਨਾਨਾ ਪ੍ਰਕਾਰ ਦੇ ਜਿਹੜੇ ਭੋਜਨ ਹਾਲ ਲੰਗਰਾਂ ਦੇ ਵਿੱਚ ਤਿਆਰ ਕੀਤੇ ਜਾ ਰਹੇ ਹਨ ਸੰਗਤਾਂ ਦੀ ਸਹੂਲਤ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵੱਡਮੁੱਲੀਆਂ ਜਣੀਆਂ ਸਵਾਵਾ ਸੰਗਤ ਦੀ ਸਹੂਲਤ ਵਾਸਤੇ ਉਹ ਕੀਤੀਆਂ ਜਾ ਰਹੀਆਂ ਹਨ ਔਰ ਜਿੱਨਾ ਰਹਾ ਤਾਂ ਆਪ ਸੰਗਤਾਂ ਚੱਲ ਕੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਹੁੰਚ ਰਹੇ ਹੋ ਅਸੀਂ ਉਹਨਾਂ ਰਹਾ ਤੋਂ ਕੁਰਬਾਨ ਜਾਂਦੇ ਹਾਂ ਇਹ ਉਹ ਪਾਵਨ ਧਰਤੀ ਹੈ ਜਿੱਥੇ ਧੀਰ ਦੇ ਪੁੰਜ ਸਬਰ ਦੇ ਸੁਲਤਾਨ ਅਣਖਾਂ ਦੇ ਰਹਿਬਰ ਸਤਿਗੁਰੂ ਧੰਨ ਧੰਨ ਪੰਜਵੇਂ ਪਾਤਸ਼ਾਹ ਬਾਣੀ ਕੇ ਬੋਹੇਥ ਨਾਮ ਬਾਣੀ ਦੇ ਜਹਾਜ ਸੈਭ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਿਆਹਣ ਵਾਸਤੇ ਜਦੋਂ ਡੱਲੇ ਨਗਰ ਪਧਾਰੇ ਤੇ ਰਸਤੇ ਦੇ ਵਿੱਚ ਸੁਲਤਾਨਪੁਰ ਲੋਧੀ ਸ਼ਹਿਰ ਪੈਂਦਾ ਸੀ ਇਹ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਸ੍ਰੀ ਸਹਿਰਾ ਸਾਹਿਬੀ ਇਸ ਸਥਿਤ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਪਣੇ ਸੁਪੁੱਤਰ ਦੀ ਜੰਡ ਲੈ ਕੇ ਇੱਕ ਰਾਤ ਇੱਥੇ ਰੁਕੇ ਅਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਜਿੱਥੇ ਸ਼ਿਸ਼ੋਭਤ ਹੈ ਇਹ ਕਾੜੀ ਵਹੀਂ ਇਹ ਪਵਿੱਤਰ ਵਹੀਂ ਸਦੀਆਂ ਤੋਂ ਇਸ ਸ਼ਹਿਰ ਦੇ ਨਾਲ ਖਹਿ ਕੇ ਲੰਘਦੀ ਰਹੀ ਹੈ ਔਰ ਅੱਜ ਵੀ ਲੰਘ ਰਹੀ ਹੈ دین ਦੁਨੀਆ ਦੇ ਵਾਲੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਨੇ ਇਸ ਵਹੀਂ ਨਦੀ ਦੇ ਵਿੱਚ ਉੱਭਾ ਮਾਰਿਆ ਉਨ ਦੇਸ ਦਿਵਸ ਤੀਸਰ ਕਬਰ ਸਥਲ ਮੇਂ ਪਿੱਖੇ ਬੈਠੇ ਜਾਏ ਹੈ ਐ ਸੰਤ ਘਾਟ ਸਦਾਏ ਹੈ ਤੀਸਰੇ ਦਿਨ ਮਹਾਰਾਜੀ ਨੂੰ ਕਬਰਸਥਾਨ ਦੇ ਵਿੱਚ ਬੈਠਿਆ ਵੇਖਿਆ ਗਿਆ ਉਸ ਜਗ੍ਹਾ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਹੈ ਔਰ ਉੱਤੇ ਜਿਹੜਾ ਮੂਲ ਮੰਤਰ ਦਾ ਸਥਾਨ ਹੈ ਉਹ ਵੀ ਵੇਖਣ ਯੋਗ ਹੈ ਸੋ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜੋ ਕੇ ਦੀ ਸੰਗਤ ਬਾਬਾ ਸਤਨਾਮ ਸਿੰਘ ਜੀ ਸੋ ਉਸ ਸਥਾਨ ਦੀ ਸੇਵਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਫਕਾ ਸਕੱਤਰ ਭਾਈ ਚਾਨਣ ਸਿੰਘ ਜੀ ਉੱਤੇ ਦੇਖ ਰਹੇ ਕਰ ਰਹੇ ਹਨ ਮੂਲ ਮੰਤਰ ਸਥਾਨ ਦੀ ਸੋ ਬਹੁਤ ਬਾਖੂਬੀ ਉਹ ਤਿਆਰੀ ਕਰਵਾ ਰਹੇ ਹਨ ਔਰ ਹਾਲੇ ਵੀ ਉਹ ਜਿਹੜੀ ਤਿਆਰੀ ਹੈ ਉਹ ਉਹਨੂੰ ਅੰਤਮ ਸ਼ੋਹਾਂ ਜਿਹੜੀਆਂ ਹਨ ਉਹ ਮਹਾਂਪੁਰਸ਼ਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਉਹ ਸਥਾਨੀ ਵੇਖਣ ਯੋਗ ਹੈ ਸੋ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜੀ ਨੇ ਇਹ ਦੋ ਬਾਬਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜੋ 베ਰੀ ਜਿਸ ਦੇ ਨਾਮ ਤੇ ਗੁਰਦੁਆਰਾ ਸ੍ਰੀ 베ਰ ਸਾਹਿਬ ਹੈ ਇਸ ਸਥਾਨ ਤੇ 500 ਰੁਪਈਆ ਮਹਾਰਾਜ ਜੀ ਨੇ ਆ ਕੇ ਰੱਖਿਆ ਔਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀਆਂ ਜੋ ਸਾਡੇ ਤੇ ਮਹਾਰਾਜ ਨੇ ਪਰਉਪਕਾਰ ਕੀਤੇ ਹਨ ਉਹਨਾਂ ਪਰਉਪਕਾਰਾਂ ਨੂੰ ਯਾਦ ਕੀਤਾ ਹੈ ਗੁਰਦੁਆਰਾ ਸ੍ਰੀ ਹਟ ਸਾਹਿਬ ਦੇ ਸਥਾਨ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਾ ਕੇ ਸਾਰੀ ਸੰਗਤ ਨੂੰ ਸਾਰੀ ਜਨਜ ਨੂੰ ਗੁਰੇਤਿਹਾਸ ਸਰਵਣ ਕਰਵਾਇਆ ਸੀ ਕਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ 13 ਤੇਰਾ ਕਹਿ ਕੇ ਅਣਗਿਣਤ ਲੋੜਵੰਦਾਂ ਦੀਆਂ ਝੋੜੀਆਂ ਰੋਹਾਨੀਅਤ ਰਸਤਾ ਦੇ ਨਾਲ ਭਰੀਆਂ ਇਹ 1604 ਈਸਵੀ ਦੀ ਗੱਲ ਹੈ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਵੀ ਇਸ ਸਥਾਨ ਤੇ ਆਏ ਸੋ ਇਸ ਮਹਾਨ ਪਾਵਨ ਸਥਾਨ ਤੇ ਦਰਸ਼ਨ ਕਰਕੇ ਗੁਰਧਾਮਾਂ ਦੇ ਆਪਣੇ ਆਪ ਨੂੰ ਵਡਭਾਗੀ ਬਣਾਓ ਸਾਰੀਆਂ ਸੰਗਤਾਂ ਜਿੰਨਾ ਰਾਹਾਂ ਤੋਂ ਚੱਲ ਕੇ ਆ ਰਹੇ ਹੋ ਉਹਨਾਂ ਰਾਹਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜੋ ਜਗਤ ਨੂੰ ਤਾਰਨ ਆਲੇ ਆ ਉਹਨਾਂ ਦਾ ਸਾਲਾਨਾ ਗੁਰਪੁਰਬ ਜਿਹੜਾ 556 ਉਹ 5 ਨਵੰਬਰ 2025 ਨੂੰ ਜਿਹੜਾ ਬੜੀ ਊਂਤਾਨ ਨਾਲ ਗੁਰੂ ਨਾਨਕ ਨਾਮ ਲੈਵਾ ਸਕਤਾ ਵਰਦ ਤੇ ਪਦਰਥ ਜਿਹੜੀ ਨਵ ਬਣਾ ਆ ਰਹੀਆਂ ਨੇ ਗੁਰਦਰਾ ਸਾਹਿਬ ਬੇਅਤ ਸultanpur Lodhi ਵਿਖੇ ਦੀ ਜਿਸ ਨੂੰ ਕੇ ਦੂਸਰਾ ਨਨਕਾਣਾ ਸਾਹਿਬ ਕਹਿੰਦੇ ਨੇ ਇਤਨੇ بڑا ਵੱਡੇ ਪੱਧਰ ਤੇ ਧੂਮ ਧਾਮ ਨਾਲ ਜਿਹੜਾ ਇਹ ਗੁਰਪੁਰੂ ਬਣਾਇਆ ਜਾਂਦਾ ਹੈ ਇੱਥੇ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ માં ਜੋ ਅਸਾਂ ਸਾਬ ਚਾ ਵੇਦਾਰੀ ਬਖਸ਼ੀ ਧਾਮੀ ਸਾਹਿਬ ਦੇ ਅਗਿਸੰਧ ਤੇ ਇਸ਼ਾਨਸਾਰ ਅਤੇ ਗੁਰੂ ਨਾਨਕ ਨਾਮ ਲੈਵਾ ਸਮੂਹ ਸੰਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇੱਥੇ ਗੁਰਪੁਰੂ ਤੇ ਜਿਹੜਾ ਪਾਣੀ ਮੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਜਿਸ ਦੀਆਂ ਕਿ ਤਿਆਰੀਆਂ ਤਕਰੀਬਨ ਜਰੀਆਂ ਮੁਕੰਮਲ ਹੋ ਚੁਕੀਆਂ ਜਿਸ ਤਰ੍ਹਾਂ ਕੇ ਲੰਗਰਾਂ ਦੇ ਪ੍ਰਬੰਧ ਰਹਿਸ਼ਾਂ ਦੇ ਪ੍ਰਬੰਧ ਜਾਂ ਇਸ ਤਰ੍ਹਾਂ ਕੇ ਦਰਬਾਰ ਸਾਹਿਬ ਦੀ ਫੁੱਲਾਂ ਨਾਲ ਜਿਹੜੀ ਉਹ ਡੈਕੋਰੇਸ਼ਨ ਕੀਤੀ ਜਾ ਰਹੀ ਏ ਇਹ ਫੁੱਲਾਂ ਦੀ ਡੈਕੋਰੇਸ਼ਨ ਵੀ ਇਹ ਜਿਹੜੀ ਵੱਖ-ਵੱਖ ਤਰ੍ਹਾਂ ਦੇ ਫੁੱਲ ਜਿਹੜੇ ਕੁਝ ਫੋਰਨ ਕੰਟਰੀਆਂ ਤੋਂ ਵੀ ਮਤਵਾ ਕੇ ਇਹ ਸੰਗਤ ਜਿਹੜੀ ਇਹ ਕਰਦੀ ਏ ਇਹ ਜਿਹੜੀ ਫੁੱਲਾਂ ਦੀ ਸੇਵਾ ਇਹ ਵੀ ਸੰਗਤ ਜਿਹੜੀ ਇਹ ਫ੍ਰੀ ਸੇਵਾ ਹੀ ਕਰਦੀ ਏ ਤਾਂ ਕੋਈ ਯਾਨੀ ਕੇ ਗੁਰਦੁਆਰਾ ਸਾਹਿਬ ਕੋਈ 24 ਕਮਿਊਨਿਟੀ ਕੋ ਪਹਹਾ ਨਹੀਂ ਆਓ ਗੁਰੂ ਨਾਨਕ ਦੇਵ ਜੀ ਦਾ ਸਲਾਨਾਪੁਰ ਪੁਰਪੇ ਜਿਹੜਾ 5 ਨਵੰਬਰ ਨੂੰ ਬੜੀ ਧੂਮਤਨ ਮਨਾਇਆ ਜਾ ਰਿਹਾ ਹੈ ਆਉ ਗੁਰੂ ਘਰ ਨਾਤਮਸਤੋ ਹੇ ਗੁਰੂ ਨਾਨਕ ਦੇਵ ਜੀਆਂ ਪੁਸ਼ਕੀਆਂ ਪ੍ਰਾਪਤ ਕਰਕੇ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਤਾਂ ਨੂੰ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਵਾ ਕਰ ਰਹੀ ਹੈ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਰਾਜਪੁਰਵ ਨਾਲ ਸੰਬੰਧਤ ਸਰਕਾਰ ਕੋ ਲੋਧੀ ਸੈਵਿਕੇ ਰੇਖਸਾਲ ਜੱਤੀ ਦੀ ਸੇਵਾ ਲੱਗਦੀ ਹੈ ਜਿੱਥਾ ਗੱਡਵਿੰਡੀ ਵਾਲੇ ਸੁਲਤਾਨਪੁਰ ਲੋਧੀ ਤੋਂ ਟੋਟਲ ਨੂੰ ਦਹਾਲੇ ਦੀ ਸੰਗਤ ਉੱਠੇ ਉਹ ਕੇ ਸੇਵਾ ਕਰਦੀ ਹੈ ਜੀ ਤੇ ਤਕਰੀਬਨ 12-13 ਲੱਖ ਦਾ ਫੋਲਾ ਜਿਹੜਾ ਇੱਥੇ ਵਰਤਿਆ ਜਾਂਦਾ ਗੀਤ ਗੰਦਾ ਵੀ ਕਈ ਪ੍ਰਕਾਰ ਦੇ ਫਾਇਕਸ ਕਈ ਪ੍ਰਕਾਰ ਦੇ ਹੋਰ ਫੋਲ ਵਰਤੇ ਜਾਂਦੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਸੇਵਾ ਮਿਲਿਆ ਇਹਦੇ ਤੋਂ ਬਸ ਖਾਸੀਅਤ ਇਹੀ ਆ ਵੀ ਇਹ ਸਾਰੇ ਸਿੰਘੜ ਵਾਲਕੇ ਕਰਦੇ ਆ ਉਹ ਪ੍ਰੋਫੈਸ਼ਨਲ ਬੰਦੇ ਨਹੀਂ ਸਾਡੇ ਹੈਗੇ ਤੇ ਸਾਰੇ ਸਿੰਘ ਜੋ ਵੀ ਆ ਕੇ ਸੇਵਾ ਤੋਂ ਉਹੀ ਰਲ ਕੇ ਸਾਡੀ ਸੇਵਾ ਕਰਦੇ ਕਿੰਨੇ ਦਿਨਾਂ ਦੇ ਵਿੱਚ ਸੇਵਾ ਕੰਪਲੀਟ ਹੋ ਜਾਵੇ ਇਹਦਾ ਅਸੀਂ ਤਕਰੀਬਨ ਹਫਟੇਕ ਦਾ ਲੈ ਕੇ ਚਲਦੀਦਾ ਜੀ ਇੱਕ ਹਫਤਾ ਪਹਿਲੋਂ ਲੱਗ ਜੀਦਾ ਤਾਂ ਕਿ RAM NAAM ਦੇ ਕੇ ਸੇਵਾ ਹੋ ਸਕੇ ਜਿੰਨੇ ਸੰਗਤ ਸੇਵਾ ਕਰਦੇ ਇੱਥੇ 25 ਤੋਂ 30 ਸਿੰਘ ਹੁੰਦੇ ਜੀ ਰੋਜ਼